wishav warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਅਹਿਮ ਖਬਰ ਦੇ ਨਾਲ। ਅੱਜ ਲੁਧਿਆਣਾ ਪੱਛਮੀ ਤੋਂ ਚੋਣ ਜਿੱਤ ਕੇ ਵਿਧਾਇਕ ਬਣਨ ਵਾਲੇ ਸੰਜੀਵ ਅਰੋੜਾ ਨੂੰ Bhagwantmann ਦੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ। ਅੱਜ ਉਹਨਾਂ ਨੂੰ ਕੈਬਨਿਟ ਮੰਤਰੀ ਦੇ ਤੌਰ ਤੇ ਸਹੁੰ ਚੁਕਾਈ ਗਈ। Punjab ਦੇ ਰਾਜਪਾਲ ਤੇ ਯੂਟੀ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਸੀਐਮ Bhagwantmann ਦੀ ਮੌਜੂਦਗੀ ਦੇ ਵਿੱਚ ਅੱਜ ਸੰਜੀਵ ਅਰੋੜਾ ਨੂੰ ਕੈਬਨਿਟ ਮੰਤਰੀ ਵਜੋਂ ਸਹੁੰ ਚੁਕਾਈ ਗਈ ਹੈ। ਸਹੁੰ ਚੁੱਕ ਸਮਾਗਮ ਦੇ ਮੌਕੇ ਬਹੁਤ ਸਾਰੇ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਆਗੂ ਮੌਜੂਦ ਸਨ, ਜਿਨ੍ਹਾਂ ਵਿੱਚ ਕੈਬਨਿਟ ਮੰਤਰੀ harpal ਸਿੰਘ cheema, ਹਰਜੋਤ ਬੈਂਸ, ਡਾਕਟਰ ਬਲਬੀਰ ਸਿੰਘ, ਡਾਕਟਰ ਬਲਜੀਤ ਕੌਰ, ਹਰਦੀਪ ਸਿੰਘ ਮੁੰਡੀਆਂ, ਮਹਿੰਦਰ ਭਗਤ, ਡਾਕਟਰ ਰਵਜੋਤ ਸਿੰਘ, ਬਰਿੰਦਰ ਗੋਇਲ, ਲਾਲਜੀਤ ਸਿੰਘ ਭੁੱਲਰ, ਲਾਲਚੰਦ ਕਟਾਰੂਚੱਕ, ਗੁਰਮੀਤ ਸਿੰਘ ਖੁੱਡੀਆਂ ਤੇ ਹੋਰ ਸ਼ਖਸੀਅਤਾਂ ਇਸ ਮੌਕੇ ਹਾਜ਼ਰ ਰਹੀਆਂ। ਤੁਹਾਨੂੰ ਦੱਸ ਦਈਏ, ਲੁਧਿਆਣਾ ਪੱਛਮੀ ਤੋਂ ਉਪ ਚੋਣਾਂ ਜਿੱਤ ਕੇ ਸੰਜੀਵ ਅਰੋੜਾ Punjab ਸਰਕਾਰ ਦੇ ਨਵੇਂ NRI ਮੰਤਰੀ ਬਣੇ ਨੇ। ਇਸ ਤੋਂ ਇਲਾਵਾ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ ਤੇ ਨਾਲ ਦੀ ਨਾਲ ਉਦਯੋਗ ਤੇ ਵਣਜ ਵਿਭਾਗ ਵੀ ਉਹਨਾਂ ਨੂੰ ਦਿੱਤਾ ਗਿਆ। ਭਾਵ ਦੋ ਮੰਤਰਾਲੇ ਉਹਨਾਂ ਨੂੰ ਦਿੱਤੇ ਗਏ ਨੇ, ਇੱਕ NRI ਵਿਭਾਗ ਤੇ ਦੂਸਰਾ ਵਣਜ ਅਤੇ ਉਦਯੋਗ ਮੰਤਰਾਲਾ। ਲੁਧਿਆਣਾ ਪੱਛਮੀ ਤੋਂ ਜਦੋਂ ਸੰਜੀਵ ਅਰੋੜਾ ਨੇ ਚੋਣ ਲੜੀ ਸੀ ਤਾਂ ਆਮ ਆਦਮੀ ਪਾਰਟੀ ਦੇ ਵੱਡੇ ਆਗੂਆਂ ਸੀਐਮ Bhagwantmann ਤੇ ਕੇਜਰੀਵਾਲ ਨੇ ਕਿਹਾ ਸੀ ਕਿ ਜੇਕਰ ਉਹ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਮੰਤਰੀ ਦੇ ਤੌਰ ਤੇ ਸ਼ਾਮਲ ਕੀਤਾ ਜਾਵੇਗਾ। NRI ਵਿਭਾਗ ਪਹਿਲਾਂ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਸੀ। ਕੁਲਦੀਪ ਸਿੰਘ ਧਾਲੀਵਾਲ ਤੋਂ NRI ਵਿਭਾਗ ਲੈ ਲਿਆ ਗਿਆ ਤੇ ਉਹਨਾਂ ਦੀ ਕੈਬਨਿਟ ਤੋਂ ਛੁੱਟੀ ਹੋ ਗਈ ਹੈ, ਕਿਉਂਕਿ ਉਹਨਾਂ ਕੋਲ ਸਿਰਫ ਇੱਕ ਹੀ ਵਿਭਾਗ ਸੀ, NRI ਵਿਭਾਗ, ਜਿਸ ਤੋਂ ਉਹਨਾਂ ਦੀ ਛੁੱਟੀ ਕਰ ਦਿੱਤੀ ਗਈ ਹੈ। ਹੁਣ ਉਹਨਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਦੂਜੇ ਪਾਸੇ ਉਦਯੋਗ ਵਿਭਾਗ ਤਰਨਪ੍ਰੀਤ ਸੋਂਦ ਕੋਲ ਸੀ, ਜੋ ਉਹਨਾਂ ਤੋਂ ਲੈ ਕੇ ਹੁਣ ਅਰੋੜਾ ਨੂੰ ਦੇ ਦਿੱਤਾ ਗਿਆ। ਸੋ ਤਰਨਪ੍ਰੀਤ ਸੋਂਦ ਦੇ ਕੋਲ ਹੁਣ ਸਿਰਫ Punjab ਪੰਚਾਇਤੀ ਵਿਭਾਗ ਤੇ ਸੱਭਿਆਚਾਰ ਵਿਭਾਗ ਬਚਿਆ ਹੈ। ਦੂਜੇ ਪਾਸੇ ਸੂਬੇ ਦੀ ਸਿਆਸਤ ਦੇ ਵਿੱਚ ਅੱਜ ਇੱਕ ਵੱਡਾ ਬਦਲਾਅ ਦੇਖਣ ਨੂੰ ਮਿਲਿਆ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੋਂ ਉਹਨਾਂ ਦਾ ਵਿਭਾਗ ਲੈ ਲਿਆ ਗਿਆ। ਵਿਭਾਗ ਲੈਣ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਅਸਤੀਫਾ ਵੀ ਦੇ ਦਿੱਤਾ ਗਿਆ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਉਹਨਾਂ ਨੇ ਲਗਭਗ 3 ਸਾਲ ਦਾ ਕਾਰਜਕਾਲ ਦਿੱਤਾ ਹੈ ਤੇ ਇਸ ਮੰਤਰੀ ਮੰਡਲ ਦੇ ਵਿੱਚ ਤੁਹਾਨੂੰ ਦੱਸ ਦਈਏ ਕਈ ਫੇਰ ਬਦਲ ਹੋ ਗਏ ਨੇ ਤੇ ਇਸ ਫੇਰ ਬਦਲ ਦੇ ਵਿੱਚ ਇਹ ਫੇਰ ਬਦਲ ਵੀ ਅਹਿਮ ਮੰਨਿਆ ਜਾ ਰਿਹਾ ਹੈ ਕਿ NRI ਵਿਭਾਗ ਹੈ ਜਿਹੜਾ ਕੁਲਦੀਪ ਸਿੰਘ ਧਾਲੀਵਾਲ ਤੋਂ ਲੈ ਕੇ ਸੰਜੀਵ ਅਰੋੜਾ ਨੂੰ ਦਿੱਤਾ ਗਿਆ। ਸੋ ਸੰਜੀਵ ਅਰੋੜਾ ਨੂੰ ਧਾਲੀਵਾਲ ਦਾ ਵਿਭਾਗ ਦਿੱਤਾ ਗਿਆ ਅਤੇ ਉਹਨਾਂ ਨੂੰ ਕੈਬਨਿਟ ਤੋਂ ਲਾਂਭੇ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਕੁਲਦੀਪ ਸਿੰਘ ਧਾਲੀਵਾਲ ਨੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ ਤੇ ਨਾਲ ਦੀ ਨਾਲ ਇੱਕ ਬਿਆਨ ਵੀ ਜਾਰੀ ਕੀਤਾ। ਉਹਨਾਂ ਕਿਹਾ ਕਿ Punjab ਦੇ ਮੰਤਰੀ ਅਤੇ ਆਪ ਨੇਤਾ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇਹ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਅਹੁਦੇ ਤੋਂ ਅਸਤੀਫਾ ਮੈਂ ਦੇ ਦਿੱਤਾ ਹੈ, ਮੈਂ ਆਪਣੇ ਦਮ ਤੇ ਅਸਤੀਫਾ ਦਿੱਤਾ ਹੈ, Punjab ਮੇਰੇ ਲਈ ਪਹਿਲਾਂ ਆਉਂਦਾ ਹੈ।
ਅਹੁਦਾ ਅਤੇ ਵਿਭਾਗ ਮੇਰੇ ਲਈ ਮਹੱਤਵਪੂਰਨ ਨਹੀਂ ਨੇ। ਅੱਗੋਂ ਉਹਨਾਂ ਨੇ ਲਿਖਿਆ ਕਿ ਮੈਨੂੰ ਇਹ ਕਿਹਾ ਗਿਆ ਸੀ ਕਿ ਕਿਸੇ ਹੋਰ ਨੂੰ ਮੌਕਾ ਦਿੱਤਾ ਜਾਵੇਗਾ, ਇਸ ਲਈ ਮੈਂ ਕਿਹਾ ਹਾਂ, ਜ਼ਰੂਰ ਮੌਕਾ ਦਿੱਤਾ ਜਾਣਾ ਚਾਹੀਦਾ ਹੈ ਅਤੇ ਇਸ ਲਈ ਮੈਂ ਅਸਤੀਫਾ ਦੇ ਦਿੱਤਾ ਹੈ। ਮੈਨੂੰ ਕੋਈ ਸਮੱਸਿਆ ਨਹੀਂ ਹੈ, ਮੈਂ ਪਾਰਟੀ ਦੇ ਨਾਲ ਹਾਂ। ਇਸ ਤੋਂ ਇਲਾਵਾ ਉਹਨਾਂ ਨੇ ਅੱਗੇ ਲਿਖਿਆ ਕਿ ਮੈਂ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਮਾਨ ਦੋਹਾਂ ਨੂੰ ਬਹੁਤ ਸਮੇਂ ਤੋਂ ਜਾਣਦਾ। ਮੈਂ ਅਰਵਿੰਦ ਕੇਜਰੀਵਾਲ ਲਈ ਅਮਰੀਕਾ ਛੱਡਿਆ। ਮੈਂ 1992 ਤੋਂ ਭਗਵੰਤ ਮਾਨ ਦਾ ਦੋਸਤ ਹਾਂ। ਪਾਰਟੀ ਮੈਨੂੰ ਜੋ ਵੀ ਡਿਊਟੀ ਸੌਂਪੇਗੀ, ਮੈਂ ਉਸ ਨੂੰ ਪੂਰਾ ਕਰਾਂਗਾ। ਸੋ ਕੁਲਦੀਪ ਸਿੰਘ ਧਾਲੀਵਾਲ ਇੱਕ ਪਾਸੇ ਭਾਵੁਕ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ, ਦੂਸਰੇ ਪਾਸੇ ਇਹ ਵੀ ਕਹਿ ਰਹੇ ਨੇ ਕਿ ਪੂਰੀ ਤਰ੍ਹਾਂ ਦੇ ਨਾਲ ਪਾਰਟੀ ਦੇ ਨਾਲ ਹਾਂ ਅਤੇ ਪਾਰਟੀ ਜੋ ਵੀ ਹੁਕਮ ਲਗਾਵੇਗੀ, ਉਸ ਹੁਕਮ ਨੂੰ ਮੈਂ ਪੂਰਾ ਕਰਾਂਗਾ।
ਇਸ ਵੇਲੇ ਆਪਾਂ ਵਿਧਾਨ ਸਭਾ ਹਲਕਾ ਅਜਨਾਲਾ ਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਛੋਹ ਪ੍ਰਾਪਤ, ਗੁਰੂ ਅਰਜਨ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਗੁਰੂ ਘਰ ਗੁਰੂ ਕੇ ਬਾਗ ਗੁਰਦੁਆਰਾ ਸਾਹਿਬ ਦੇ ਨਾਲ ਖੜੇ। ਔਰ ਇਹ ਚਾਰ, ਤਿੰਨ ਸਹਿ ਦੇ ਤੇ ਚੌਥਾ ਘੁੱਕੇ ਵਾਲੀ, ਚਾਰ ਪਿੰਡਾਂ ਦਾ ਆਪਾਂ ਸਾਂਝਾ ਇੱਕ ਸਟੇਡੀਅਮ ਜਿਹੜਾ ਇੱਥੇ ਬਣਾ ਰਹੇ। ਉਹ ਸਟੇਡੀਅਮ ਦਾ ਸ਼ੁਰੂਆਤ ਜਿਹੜੀ ਇਹਨਾਂ ਨੇ ਕੀਤੀ, ਉਹ ਮੈਂ ਦੇਖਣ ਆਇਆ ਸੀਗਾ, ਨਾਲ ਵੀਡੀਓ ਉਹਨਾਂ ਨੂੰ ਲੈ ਕੇ ਆਇਆ ਸੀਗਾ। ਸੋ ਆਪਾਂ ਵਧੀਆ ਸਟੇਡੀਅਮ ਜਿਹੜਾ ਇਸ ਇਲਾਕੇ ਦੇ ਵਿੱਚ ਬਣਾ ਰਹੇ। ਇਲਾਕੇ ਦੀਆਂ ਜਿੰਨੀਆਂ ਲਿੰਕ ਰੋਡ ਨੇ, ਪਹਿਲਾਂ ਬਣ ਗਈਆਂ, ਕੁਛ ਰਹਿੰਦੀਆਂ, ਜਿੱਦਾਂ ਵੱਡੇ ਸੈਂਦ ਤੋਂ ਮਹਿਲਾਂ ਵਾਲਾ ਸੀਗਾ, ਵੱਡੇ ਸੈਂਦ ਤੋਂ ਰਾਣੇ ਵਾਲੀ, ਉਹ ਵੀ ਮਤਲਬ ਜਿਹੜੀਆਂ ਹੁਣ ਕੰਪਲੀਟ ਹੋ ਜਾਣਗੀਆਂ, ਮਨਜ਼ੂਰ ਹੋਈਆਂ। ਔਰ ਵੱਡੇ ਸੈਂਦ ਨੂੰ ਧਰਮਸ਼ਾਲਾ ਦਿੱਤੀ, ਇੱਕ ਸਕੂਲ ਵਾਸਤੇ ਜਨਰੇਟਰ ਦਿੱਤਾ, 4 ਲੱਖ ਦਾ ਜਨਰੇਟਰ ਹੈ, 6 ਲੱਖ ਰੁਪਈਆ ਦਿੱਤਾ ਧਰਮਸ਼ਾਲਾ ਨੂੰ। ਸੋ ਵਿਕਾਸ ਦਾ ਕੰਮ ਜਿਹੜਾ ਜੰਗੀ ਪੱਧਰ ਤੇ ਜਾਰੀ, ਉਹ ਮੈਂ ਦੇਖਣਾ, ਹੋਰਨਾਂ ਪਿੰਡਾਂ 'ਚ ਵੀ ਜਾਣਾ। ਕਰੀਬ 10 ਪਿੰਡਾਂ ਦਾ ਅੱਜ ਟੂਰ ਰੱਖਿਆ, ਸਾਰੇ ਪਿੰਡਾਂ 'ਚ ਅਫਸਰਾਂ ਨੂੰ ਨਾਲ ਲਿਆ, ਜਿਹੜੇ ਜਿਹੜੇ ਕੰਮ ਹੋਣ ਵਾਲੇ ਪਿੰਡਾਂ ਦੇ ਉਹ ਪਹਿਲ ਦੇ ਆਧਾਰ ਤੇ ਮਤਲਬ ਕਰ।
ਇਹ ਸਟੇਡੀਅਮ ਕਿੰਨੀ ਕੁ ਦੇਰ ਦੇ ਵਿੱਚ ਕੰਪਲੀਟ ਹੋ ਜਾਏਗਾ ਤੇ ਕਿੰਨਾ ਕੁ ਲਾਭ ਹੋਏਗਾ ਹਲਕਾ ਨੂੰ?
ਇਹ ਤਾਂ ਬਹੁਤ ਵੱਡਾ ਲਾਭ ਹੋਊ। ਚਾਰ ਪਿੰਡ ਤੇ ਇਹੋ ਹੀ ਆ ਨਾਲ ਨਾਲ, ਸਾਡਾ ਜਗਦੇਵ ਕਲਾਂ ਨਾਲ ਹੀ ਪੈ ਜਾਂਦਾ। ਇਹ ਤਾਂ ਮਤਲਬ ਜੀ ਸਟੇਡੀਅਮ ਬਹੁਤ ਟੌਪ ਦਾ ਬਣੂਗਾ।
ਕੰਪਲੀਟ ਕਿੰਨੇ ਕੁ ਸਮੇਂ 'ਚ ਹੋ ਜਾਏਗਾ?
ਮੈਨੂੰ ਲੱਗਦਾ ਸੀ ਮਤਲਬ 6-7 ਮਹੀਨੇ ਕੰਪਲੀਟ ਕਰ ਦਾਂ। ਹਾਂ, ਮੈਂ ਐਕਚੁਅਲੀ ਨਾ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਆ ਰਿਹਾ ਸ਼ਹੀਦੀ ਦਿਵਸ, ਉਹਦੇ ਲਈ ਆਪਾਂ ਸਟੇਟ ਲੈਵਲ ਤੇ ਮਨਾ ਰਹੇ ਹਾਂ ਤੇ ਉੱਥੇ ਮੈਂ ਇਹ ਪਾਇਆ ਸਟੇਡੀਅਮ। ਉੱਥੋਂ ਵੀ ਸੀਐਮ ਸਾਹਿਬ ਨੇ ਜੇ ਮਨਜ਼ੂਰੀ ਦੇ ਦਿੱਤੀ ਤੇ ਕੁਝ ਪੈਸੇ ਜਿਹੜੇ ਉੱਥੋਂ ਵੀ ਆ ਜਾਣਗੇ। ਸੋ ਮਤਲਬ ਵਧੀਆ ਹੋ ਜਾਊਗਾ, ਕੋਈ ਗੱਲ ਨਹੀਂ।
ਕਿਸ ਤਰ੍ਹਾਂ ਦੇ ਸਮਾਗਮ ਰਹਿਣਗੇ ਸ਼ਤਾਬਦੀ ਨੂੰ ਸਮਰਪਿਤ ਜੀ?
ਬਹੁਤ ਵਧੀਆ, ਇੱਥੇ ਵੀ ਵਧੀਆ ਸਮਾਗਮ ਕਰਾਂਗੇ ਆਪਾਂ।
ਸੀਐਮ ਸਾਹਿਬ ਪਹੁੰਚਣਗੇ?
ਲੈ ਸੀਐਮ ਸਾਹਿਬ ਸਾਰੇ Punjab 'ਚ ਜਾਣਗੇ, ਜਿੱਥੇ ਜਿੱਥੇ ਫੰਕਸ਼ਨ ਹੋਣਗੇ ਜਾਣਗੇ ਸਾਰੇ ਥਾਵਾਂ ਤੇ। ਹਾਂ।
ਜਿਵੇਂ ਸੁਣਨ ਚ ਆਇਆ ਕਿ ਇਹ ਜ਼ਮੀਨ ਦੱਬੀ ਸੀ ਕਿਸੇ ਵੱਲੋਂ ਜਿੱਥੇ ਸਟੇਡੀਅਮ ਬਣਾਇਆ ਜਾ ਰਿਹਾ।
ਸਰ ਜੀ, ਇਹ ਜ਼ਮੀਨ ਕਿਸੇ ਨੇ ਦੱਬੀ ਸੀਗੀ, ਉਹਨਾਂ ਕੋਲ ਛਡਾਈ ਹੈ ਪਹਿਲਾਂ ਤੇ ਇਹਨਾਂ ਨੇ ਸਾਰੇ ਸਰਪੰਚਾਂ ਨੇ ਰਲ ਕੇ ਆਪਾਂ ਨਾਲ ਇਹਨਾਂ ਦੀ ਹੈਲਪ ਕੀਤੀ ਹੈ। ਇਸ ਪਿੰਡ ਦਾ ਇੱਕ ਭਲਵਾਨ ਹੋਇਆ ਆਪਣੇ ਜ਼ਮਾਨੇ ਦੇ ਵਿੱਚ, ਜੀਤ ਸਿੰਘ, ਬਹੁਤ ਵੱਡਾ ਭਲਵਾਨ ਸੀਗਾ।
ਉਦੋਂ ਮੇਰੇ ਭਾਊ ਹੁਣੀ ਵੀ ਭਲਵਾਨ, ਉਹ ਵੀ ਖੇਡਦੇ ਸੀ, ਕੁਸ਼ਤੀਆਂ ਕਰਦੇ ਸੀਗੇ। ਤੇ ਜੀਤੇ ਭਲਵਾਨ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ ਮਤਲਬ ਜਿਹੜਾ ਖੇਡ ਮੇਲਾ ਵੀ ਕਰਾਇਆ ਜਾਂਦਾ। ਐਤਕਾਂ ਵੀ ਉਹ ਕਰਾਉਣਾ ਸੀ ਤੇ ਉਹਦਾ ਇੱਕ ਅਖਾੜਾ ਵੀ ਇਹਦੇ ਵਿੱਚ ਕੁਸ਼ਤੀਆਂ ਦਾ, ਇਹ ਸਟੇਡੀਅਮ ਦੇ ਇੱਕ ਨੁੱਕਰੇ ਵਧੀਆ ਅਖਾੜਾ ਜਿਹੜਾ ਉਹ ਬਣਾਵਾਂਗੇ, ਕਿਉਂਕਿ ਜੀਤਾ ਭਲਵਾਨ ਜਿਹੜਾ ਸੀਗਾ ਸਾਡੇ ਏਰੀਏ ਦਾ ਸਵਾਲ ਜੀ, ਦੋ ਦੋ ਜੀਤੇ ਹੋਏ, ਇੱਕ ਜੀਤਾ ਸਹਿ ਸੀ ਆ, ਇੱਕ ਜੀਤਾ ਜਗਦਿਆਂ ਦਾ ਸੀ। ਜਗਦਿਆਂ ਦਾ ਜੀਤਾ ਕਬੱਡੀ ਖੇਡਦਾ ਸੀਗਾ। ਇਹ ਮਤਲਬ ਭਲਵਾਨ ਹੋਣੀ ਘੁਲਦੇ ਸੀਗੇ, ਮੇਰੇ ਭਾਊ ਵੀ ਘੁਲਦੇ ਸੀਗੇ ਵੱਡੇ। ਇਹ ਘੁਲਣ ਵਾਲੇ ਸੀ, ਇਹਨਾਂ ਨੇ ਘੁਲਣ 'ਚ ਆਪਣੇ ਵੇਲੇ 'ਚ ਬਹੁਤ ਵੱਡਾ ਨਾਮ ਰੋਸ਼ਨ ਕੀਤਾ, ਬੜੇ ਵੱਡੇ ਬੰਦੇ। ਸੋ ਉਹਨਾਂ ਦੀ ਯਾਦ ਦੇ ਵਿੱਚ ਵਧੀਆ ਅਖਾੜਾ ਜਿਹੜਾ ਆਪਾਂ ਜੀਤੇ ਭਲਵਾਨ ਉਹਨਾਂ ਦੀ ਯਾਦ ਦੇ ਵਿੱਚ ਬਣਾਵਾਂਗੇ। ਹਾਂ, ਠੀਕ ਹੈ।
ਅਜਿਹੇ ਸਟੇਡੀਅਮ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਖੇਡਾਂ ਨਾਲ ਜੋੜਨ ਲਈ ਕਿੰਨੇ ਕੁ ਸਹਾਈ ਹੋ?
ਨਾ ਨਾ, ਬਹੁਤ ਜ਼ਿਆਦਾ ਸਹਾਈ ਹੋਣਗੇ, ਕਿਉਂਕਿ ਪਹਿਲਾਂ ਸਰਕਾਰਾਂ ਨੇ ਕੀਤਾ ਨਹੀਂ ਕੁਝ। ਅਸੀਂ ਤੇ ਜਿੱਥੇ ਜਿਹੜੇ ਪਿੰਡ ਜਾਂਦੇ, ਹਰ ਬੰਦਾ ਕਹਿੰਦਾ ਜੀ ਸਾਨੂੰ ਸਟੇਡੀਅਮ ਦਿਓ, ਸਾਨੂੰ ਸਟੇਡੀਅਮ ਬਣਾ ਕੇ ਦਿਓ। ਇਸ ਕਰਕੇ ਆਪਾਂ ਲੱਗੇ ਹਾਂ, ਸਟੇਡੀਅਮ ਬਣਾਵਾਂਗੇ। ਤੇ ਨਸ਼ਿਆਂ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਸਮਗਲਰਾਂ ਨੂੰ ਫੜਨਾ, ਸਮਗਲਰਾਂ ਨੂੰ ਜੇਲ੍ਹਾਂ 'ਚ ਭੇਜਣਾ, ਉਹਨਾਂ ਦੇ ਘਰ ਢਾਉਣੇ, ਸਭ ਕੁਝ ਢਾਉਣਾ। ਜਿਹੜੇ ਬੰਦੇ ਨਸ਼ਿਆਂ ਤੇ ਲੱਗ ਗਏ ਆ, ਉਹਨਾਂ ਦੇ ਨਸ਼ੇ ਛਡਾਉਣੇ, ਹਸਪਤਾਲਾਂ 'ਚ ਉਹਨਾਂ ਦਾ ਇਲਾਜ ਕਰਾਉਣਾ ਔਰ ਉਹਨਾਂ ਨੂੰ ਖੇਡਾਂ ਦੇ ਵੱਲ ਜਿਹੜਾ ਪ੍ਰੇਰਿਤ ਕਰਨਾ, ਇਹ ਸਾਡੀ ਸਰਕਾਰ ਦਾ ਡਿਸੀਜਨ।
ਉਧਰ ਦਿੱਲੀ ਦੇ ਵਿੱਚ ਪੁਰਾਣੇ ਵਾਹਨਾਂ ਨੂੰ ਪੈਟਰੋਲ ਤੇ ਡੀਜ਼ਲ ਨਾ ਦਿੱਤੇ ਜਾਣ ਦੇ ਮਾਮਲੇ ਨੂੰ ਲੈ ਕੇ ਦਿੱਲੀ ਦੇ ਵਾਤਾਵਰਣ ਮੰਤਰੀ ਮਨਜਿੰਦਰ ਸਿੰਘ ਸਰਸਾ ਦਾ ਅਹਿਮ ਬਿਆਨ ਸਾਹਮਣੇ ਆਇਆ। ਮਨਜਿੰਦਰ ਸਿੰਘ ਸਰਸਾ ਨੇ ਏਅਰ ਕੁਆਲਿਟੀ ਮੈਨੇਜਮੈਂਟ ਕਮਿਸ਼ਨ ਨੂੰ ਇੱਕ ਪੱਤਰ ਲਿਖਿਆ ਹੈ ਤੇ ਕਿਹਾ ਹੈ ਕਿ ਤਕਨੀਕੀ ਚੁਣੌਤੀਆਂ ਤੇ ਗੁੰਝਲਦਾਰ ਪ੍ਰਣਾਲੀਆਂ ਦੇ ਕਾਰਨ ਮਿਆਦ ਪੁਗਾ ਚੁੱਕੇ ਵਾਹਨਾਂ ਤੇ ਈਂਧਨ ਤੇ ਪਾਬੰਦੀ ਲਗਾਉਣਾ ਵਿਹਾਰਕ ਨਹੀਂ ਹੈ। ਉਹਨਾਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਹੈ ਕਿ ਇਸ ਕਦਮ ਦੇ ਨਾਲ ਲੋਕਾਂ ਦੇ ਵਿੱਚ ਅਸੰਤੁਸ਼ਟੀ ਹੈ ਅਤੇ ਸਰਕਾਰ ਉਹਨਾਂ ਦੇ ਨਾਲ ਖੜੀ ਹੈ। ਸਿਰਸਾ ਨੇ ਇਹ ਵੀ ਕਿਹਾ ਕਿ ਸਰਕਾਰ ਨੇ ਸੁਝਾਅ ਦਿੱਤਾ ਹੈ ਕਿ ਇਹ ਪਾਬੰਦੀ ਪੂਰੇ ਰਾਸ਼ਟਰੀ ਰਾਜਧਾਨੀ ਖੇਤਰ ਦੇ ਵਿੱਚ ਲਾਗੂ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਨੇ ਪਿਛਲੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮਿਆਦ ਪੁਗਾ ਚੁੱਕੇ ਵਾਹਨਾਂ ਲਈ ਸਖਤ ਨਿਯਮ ਨਿਰਧਾਰਿਤ ਕਰਨ ਦੀ ਆਲੋਚਨਾ ਕੀਤੀ ਹੈ। ਸੋ ਮਨਜਿੰਦਰ ਸਿੰਘ ਸਿਰਸਾ ਨੇ ਕਿਤੇ ਨਾ ਕਿਤੇ ਇਸ ਦਾ ਵਿਰੋਧ ਕੀਤਾ। ਉਹਨਾਂ ਕਿਹਾ ਕਿ ਦਿੱਲੀ ਸਰਕਾਰ ਇਸ ਦੇ ਨਾਲ ਹੈ ਤੇ ਜ਼ਰੂਰ ਕੋਈ ਨਾ ਕੋਈ ਰਸਤਾ ਨਿਕਲੇਗਾ। ਮਨਜਿੰਦਰ ਸਿੰਘ ਸਿਰਸਾ ਨੇ ਇਸ ਖਾਸ ਮਕਸਦ ਦੇ ਲਈ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ।
धन्यवाद। प्रवेश जी ने आपको जानकारी दी किस तरह से दिल्ली के अंदर आम आदमी पार्टी ने न्यू कार डीलर से मिलकर दिल्ली के अंदर लूट करी। उसका मैं आपको एक जीता जागता उदाहरण अभी पढ़ के सुनाऊंगा। ये नोटिफिकेशन है Government of National Capital Territory of Delhi Transport Department, 20/2/2024। 20/2/2024 को दिल्ली की सरकार ने नॉर्म्स बना दिए कि दिल्ली के लोगों की मेहनत की कमाई की गाड़ियों को कैसे उठाया जाएगा, कैसे तोड़ा जाएगा, कैसे खत्म कर दिया जाएगा। मैं पढ़कर सुनाना चाहता हूं। बकायदा एक पॉलिसी बनाकर उनके ऊपर तुगलकी फरमान, जैसे औरंगजेब का फरमान होता था, उसी तरह का फरमान दिल्ली की सरकार ने क्या जारी किया The enforcement agency should conduct continuous enforcement drives for phasing out end of life vehicles from public places of Delhi and should send daily report. रोज की रिपोर्ट दो और पब्लिक प्लेसेस से भी उठा उठा के उनको लेके जाओ। The end of vehicles found playing on parked in public places will be impounded, seized by enforcement agency and shall be handed over to the for seizure memo. उनको इंपाउंड कर लिया जाएगा, सीज कर लिया जाएगा। देखिए तुगलकी फरमान क्यों किया जा रहा है ये सब। 10 साल तक दिल्ली की अकेली देश की ऐसी स्टेट है, ऐसा डिस्ट्रिक्ट है, ऐसा राजधानी है, ऐसा यूटी है जिसके अंदर 10 साल और 15 साल के व्हीकल चलना पे मनाही है और दिल्ली की सरकार ने जानबूझकर इस ऑर्डर को फर्दर इंप्लीमेंट किया, बजाय कि जाके सुप्रीम कोर्ट को और एनजीटी को बताते और काम नेक करते जिससे दिल्ली का पोल्यूशन कम होता। इसकी बजाय उन्होंने नए कार डीलरों से पैसा लेकर उनसे लेन देन किया और उस लेन देन के एवज में ये कानून बनाकर रख दिया। ये देखिए अगली, यहां तक ही नहीं रुके, उन लोगों ने प्रोसीजर भी तय कर दिए। क्या कर दिए? हर व्हीकल को अंडरटेकिंग देनी होगी कि जो बैंड एनसीटी के अंदर वो कंफर्मेशन नंबर डालकर और ये बताएगा कि मैं दिल्ली में क्या एनसीटी में भी नहीं चलाऊंगा ये गाड़ी। मतलब इनको एनसीटी की भी चिंता थी, ठीक है। End of vehicle should be impounded for second time. अगर पहली बार उसका चलान करेंगे लेकिन दूसरी बार तो उसको वापस ही नहीं करेंगे, उसकी गाड़ी को इंपाउंड कर लेंगे। और यहां तक कह दिया कि अगर कोई ट्रांसपोर्ट व्हीकल होगा उसको तो हम पहली बार में ही इंपाउंड कर लेंगे, पहली बार में उसको इजाजत भी नहीं देंगे छोड़ने की कि वो बाहर भी कहीं लेके जा सके, ये भी इजाजत नहीं देंगे। फिर क्या किया, हमारे यहां पर आप सुनकर हैरान होंगे, कोई स्क्रैप का यूनिट ही नहीं है और स्क्रैप के रेट भी तय कर दिए। 90% of the finished scrap component जो है उसके तहत गाड़ी को बहुत मुश्किल, अगर कोई मर्सिडीज गाड़ी भी होगी उसको भी 80-90 हजार रुपया मिलेगा। ये क्यों किया गया? नई गाड़ियों के साथ, नए डीलरों के साथ हाथ मिलाकर किया गया।
ਤੇ ਉਧਰ ਮਹਾਰਾਸ਼ਟਰ ਦੇ ਵਿੱਚ ਕਿਸਾਨਾਂ ਵੱਲੋਂ ਲਗਾਤਾਰ ਕੀਤੀਆਂ ਜਾਣ ਵਾਲੀਆਂ ਆਤਮ ਹੱਤਿਆਵਾਂ ਨੂੰ ਲੈ ਕੇ ਕਾਂਗਰਸੀ ਆਗੂ ਰਾਹੁਲ ਗਾਂਧੀ ਦੇ ਵੱਲੋਂ ਚਿੰਤਾ ਦਾ ਇਜ਼ਹਾਰ ਕੀਤਾ ਗਿਆ। ਰਾਹੁਲ ਗਾਂਧੀ ਨੇ ਆਪਣੇ ਸੋਸ਼ਲ ਮੀਡੀਆ ਤੇ ਇਹਨਾਂ ਆਤਮ ਹੱਤਿਆਵਾਂ ਦੇ ਪ੍ਰਤੀ ਚਿੰਤਾ ਦਾ ਇਜ਼ਹਾਰ ਕੀਤਾ ਹੈ। ਉਹਨਾਂ ਆਪਣੀ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਲਿਖਿਆ ਹੈ ਕਿ ਸਿਰਫ 3 ਮਹੀਨਿਆਂ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ 767 ਕਿਸਾਨਾਂ ਨੇ ਆਤਮ ਹੱਤਿਆ ਕਰ ਲਈ ਹੈ। ਇਹ ਸਿਰਫ ਇੱਕ ਅੰਕੜਾ ਨਹੀਂ ਹੈ, ਇਹ ਉਜੜੇ ਹੋਏ ਘਰਾਂ ਦੀ ਦਾਸਤਾਨ ਹੈ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਰਾਹੁਲ ਗਾਂਧੀ ਕੇਂਦਰ ਸਰਕਾਰ ਦਾ ਘਿਰਾਓ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਲਿਖਿਆ ਕਿ ਕਿਸਾਨ ਹਰ ਦਿਨ ਕਰਜ਼ੇ ਦੇ ਵਿੱਚ ਗਹਿਰਾਈ ਦੇ ਨਾਲ ਡੁੱਬਦਾ ਜਾ ਰਿਹਾ ਹੈ। ਬੀਜ ਮਹਿੰਗੇ ਹੋ ਰਹੇ ਨੇ, ਖਾਦ ਮਹਿੰਗੀ ਹੋ ਰਹੀ ਹੈ, ਡੀਜ਼ਲ ਮਹਿੰਗਾ ਹੋ ਰਿਹਾ ਹੈ, ਪਰ ਐਮਐਸਪੀ ਦੀ ਕੋਈ ਗਰੰਟੀ ਨਹੀਂ ਹੈ।
ਕਰਜ਼ ਮਾਫੀ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਵੀ ਨਜ਼ਰ ਅੰਦਾਜ਼ ਕਰ ਦਿੱਤਾ ਜਾਂਦਾ ਹੈ। ਸੋ ਕੇਂਦਰ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਰਾਹੁਲ ਗਾਂਧੀ ਕਹਿ ਰਹੇ ਨੇ ਕਿ ਮਹਿੰਗਾਈ ਵੱਧ ਰਹੀ ਹੈ, ਜਿਸ ਕਰਕੇ ਕਿਸਾਨ ਦੀ ਫਸਲਾਂ ਦੇ ਉੱਤੇ ਲਾਗਤ ਵੱਧ ਰਹੀ ਹੈ, ਪਰ ਉਹਨਾਂ ਨੂੰ ਐਮਐਸਪੀ ਵਰਗੇ ਗਰੰਟੀ ਕਾਨੂੰਨ ਹੈ ਜਿਹੜੇ ਉਹ ਨਹੀਂ ਦਿੱਤੇ ਜਾ ਰਹੇ। ਸੋ ਰਾਹੁਲ ਗਾਂਧੀ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਪੋਸਟ ਪਾਈ ਗਈ ਹੈ। ਤੇ ਉਧਰ Punjab ਦੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਵੱਲੋਂ ਵੀ ਮਹਾਰਾਸ਼ਟਰ ਵਿੱਚ ਕਿਸਾਨਾਂ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ ਖੁਦਕੁਸ਼ੀਆਂ ਦੇ ਮਾਮਲੇ ਦੇ ਉੱਤੇ ਚਿੰਤਾ ਦਾ ਇਜ਼ਹਾਰ ਕੀਤਾ ਗਿਆ ਹੈ। ਉਹਨਾਂ ਨੇ ਵੀ ਇੱਕ ਖਾਸ ਸੰਦੇਸ਼ ਜਾਰੀ ਕੀਤਾ ਹੈ ਤੇ ਮਹਾਰਾਸ਼ਟਰ ਦੇ ਵਿੱਚ ਪਿਛਲੇ 3 ਮਹੀਨਿਆਂ 'ਚ ਹੋਈਆਂ 767 ਖੁਦਕੁਸ਼ੀਆਂ ਦੇ ਮਾਮਲੇ ਤੇ ਚਿੰਤਾ ਦਾ ਇਜ਼ਹਾਰ ਕੀਤਾ ਹੈ। ਉਹਨਾਂ ਕਿਹਾ ਕਿ ਇਹ ਸਰਕਾਰੀ ਅਤੇ ਕਾਰਪੋਰੇਟ ਨੀਤੀਆਂ ਦਾ ਜਿਹੜਾ ਨਤੀਜਾ ਹੈ, ਉਹ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ ਹੈ।
ਖੁਦਕੁਸ਼ੀਆਂ ਮਹਾਰਾਸ਼ਟਰ ਵਿੱਚ 3 ਮਹੀਨਿਆਂ ਵਿੱਚ ਹੋਈਆਂ, ਜਿਹੜੇ ਅੱਜ ਪ੍ਰਚਾਰ ਮਾਧਿਅਮਾਂ ਦਾ ਵਿਸ਼ਾ ਬਣਿਆ ਹੋਇਆ ਵਾ। ਮਹਾਰਾਸ਼ਟਰ ਬੇਸ਼ੱਕ ਖੁਦਕੁਸ਼ੀਆਂ ਦੇ ਮਾਮਲੇ ਤੇ ਸਭ ਤੋਂ ਉੱਪਰ ਜਾ ਰਿਹਾ, ਪਰ ਇਹਦੇ ਨਾਲ ਕਰਨਾਟਕਾ, ਆਂਧਰਾ ਪ੍ਰਦੇਸ਼, ਤਾਮਿਲਨਾਡੂ, ਮੱਧ ਪ੍ਰਦੇਸ਼ ਦੇ ਵਿੱਚ ਵੀ ਖੁਦਕੁਸ਼ੀਆਂ ਦਾ ਰੁਝਾਨ ਬਹੁਤ ਜ਼ਿਆਦਾ ਵਾ। Punjab ਅੰਦਰ Punjab ਐਗਰੀਕਲਚਰ ਯੂਨੀਵਰਸਿਟੀ ਦੀ ਰਿਪੋਰਟ ਦੇ ਅਨੁਸਾਰ ਤਿੰਨ ਕਿਸਾਨ ਤੇ ਖੇਤ ਮਜ਼ਦੂਰ ਕਰਜ਼ੇ ਕਾਰਨ ਇੱਕ ਦਿਨ ਦੇ ਵਿੱਚ ਖੁਦਕੁਸ਼ੀਆਂ ਕਰ ਰਹੇ ਨੇ। ਇਹ ਖੁਦਕੁਸ਼ੀਆਂ ਦਾ ਰੁਝਾਨ ਲੰਬੇਰੇ ਸਮੇਂ ਤੋਂ ਆ। ਇਹਦੇ ਬਾਰੇ ਡਾਕਟਰ ਸਵਾਮੀਨਾਥਨ ਕਮਿਸ਼ਨ ਨੇ ਆਪਦੀ ਰਿਪੋਰਟ 'ਚ ਲਿਖਿਆ ਸੀ ਵੀ ਕਿਸਾਨਾਂ ਦੀਆਂ ਖੁਦਕੁਸ਼ੀਆਂ ਇਸ ਕਰਕੇ ਹੋ ਰਹੀਆਂ ਵੀ ਜਿਹੜੀਆਂ ਸੰਸਥਾਵਾਂ ਤੋਂ ਕਿਸਾਨਾਂ ਨੇ ਪੈਸੇ ਲਏ ਨੇ, ਉਹਨਾਂ ਨੇ ਅੰਨ੍ਹੇ ਵਿਆਜ ਲਾਏ ਨੇ, ਯਾਨੀ ਬਲਾਈਂਡ ਇੰਟਰਸਟ ਦਾ ਸ਼ਬਦ ਵਰਤਿਆ ਸੀ। ਔਰ ਉਹਨਾਂ ਇਹ ਵੀ ਦਿੱਤੀ ਸੀ ਵੀ ਜਿਹੜੇ ਕਿਸਾਨਾਂ ਦੀਆਂ ਲਾਗਤਾਂ ਨੇ, ਚਾਹੇ ਡੀਜ਼ਲ ਸੀ, ਚਾਹੇ ਖਾਦਾਂ ਸੀਗੀਆਂ, ਦਵਾਈਆਂ ਸੀਗੀਆਂ, ਖੇਤੀ ਬੀਜ ਸੀਗਾ, ਖੇਤੀ ਮਸ਼ੀਨਰੀ ਸੀਗੀ, ਲੇਬਰ ਸੀਗੀ, ਉਹਨਾਂ ਦੇ ਖਰਚੇ ਬਹੁਤ ਜ਼ਿਆਦਾ ਵਾ, ਪਰ ਕਿਸਾਨਾਂ ਨੂੰ ਲਾਗਤਾਂ ਦੇ ਅਨੁਸਾਰ ਫਸਲਾਂ ਦੇ ਭਾਅ ਨਹੀਂ ਮਿਲੇ। ਤਾਂ ਹੀ ਉਹਨਾਂ ਨੇ C250 ਫਾਰਮੂਲੇ ਅਨੁਸਾਰ ਕਿਸਾਨਾਂ ਨੂੰ ਫਸਲ ਦਾ ਭਾਅ ਦੇਣ ਦੀ ਗੱਲ ਕਹੀ ਸੀ। ਸਾਡੀਆਂ ਆਮਦਨਾਂ ਤਾਂ ਦੁੱਗਣੀਆਂ ਕੀ ਕਰਨੀਆਂ ਸੀ, ਸਾਡੀਆਂ ਜ਼ਿੰਦਗੀਆਂ ਵਿੱਚ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਜਾਂ ਰਾਜ ਸਰਕਾਰਾਂ ਦੀਆਂ ਪਾਲਿਸੀਆਂ ਨੂੰ ਹਨੇਰਾ ਛਾ ਰਿਹਾ ਹੈਗਾ, ਜਿਹੜਾ ਹੁਣ ਭਾਰਤ ਅਮਰੀਕਾ ਨਾਲ ਸਮਝੌਤਾ ਕਰਨ ਜਾ ਰਿਹਾ, ਜਿਹਦੇ ਵਿੱਚ ਖੇਤੀ ਸੈਕਟਰ ਵੀ ਆ ਰਿਹਾ, ਚਾਹੇ ਉਹ ਡੇਅਰੀ ਹੋਵੇ, ਪੋਲਟਰੀ ਹੋਵੇ, ਮੀਟ ਦਾ ਖੇਤਰ ਹੋਵੇ ਜਾਂ ਖੇਤੀ ਜਿੰਸਾਂ ਹੋਣ, ਹੋਰ ਖੇਤਰ ਵੀ ਆ। ਇਹਦੇ ਨਾਲ ਕਿਸਾਨਾਂ ਤੇ ਬੁਰੇ ਪ੍ਰਭਾਵ ਪੈਣਗੇ। ਜੇ ਅਮਰੀਕਾ ਨੂੰ ਟੈਕਸ ਮੁਕਤ ਕਰਕੇ ਉਹਨਾਂ ਦਾ ਮਾਲ ਇੱਥੇ ਆ ਕੇ ਡੰਪ ਹੁੰਦਾ ਤੇ ਖੇਤੀ ਕਿਸਾਨਾਂ ਲਈ ਘਾਟੇਮੰਦ ਦਾ ਸੌਦਾ ਪਹਿਲੋਂ ਹੀ ਆ, ਹੋਰ ਉਜਾੜਾ ਹੋਊਗਾ। ਜਿਹੜਾ ਐਰਕੀ ਪਾਵਰ ਸੈਕਟਰ ਨੂੰ ਨਿੱਜੀ ਹੱਥਾਂ ਵਿੱਚ ਦੇਣ ਲਈ ਮਾਨਸੂਨ ਸੱਤਰ ਵਿੱਚ ਕੇਂਦਰ ਬਿੱਲ ਲਿਆਉਣ ਦੀ ਤਿਆਰੀ 'ਚ ਆ। ਪਾਵਰ ਸੈਕਟਰ ਦਾ ਪ੍ਰਾਈਵੇਟੇਸ਼ਨ ਵੀ ਕਿਸਾਨਾਂ ਮਜ਼ਦੂਰਾਂ ਲਈ ਬਹੁਤ ਵੱਡੀਆਂ ਦਿੱਕਤਾਂ ਖੜੀਆਂ ਕਰੂਗਾ, ਉਹਨਾਂ ਦੀਆਂ ਮੁਸ਼ਕਲਾਂ ਖੜੀਆਂ ਕਰੂਗਾ। ਇਸ ਕਰਕੇ ਅਸੀਂ ਸਪਸ਼ਟ ਕਰਨੇ ਆ ਵੀ ਕਿਸਾਨਾਂ ਨੂੰ ਕਰਜ਼ ਮੁਕਤ ਕੀਤਾ ਜਾਵੇ ਔਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਿੱਤਾ ਜਾਵੇ। ਧੰਨਵਾਦ।
ਤੇ ਹੁਣ ਗੱਲ ਕਰਦੇ ਹਾਂ ਕ੍ਰਿਕਟ ਦੀ। ਭਾਰਤ ਦੇ ਟੈਸਟ ਕਪਤਾਨ ਸ਼ੁਭਮਨ ਗਿੱਲ ਨੇ ਐਜਬੈਸਟਨ ਦੇ ਵਿੱਚ ਇੰਗਲੈਂਡ ਵਿਰੁੱਧ ਖੇਡੇ ਜਾ ਰਹੇ ਦੂਜੇ ਟੈਸਟ ਕ੍ਰਿਕਟ ਮੈਚ ਦੇ ਵਿੱਚ ਦੋਹਰਾ ਸੈਂਕੜਾ ਲਗਾ ਕੇ ਇਤਿਹਾਸ ਰਚਿਆ ਹੈ।
ਪੰਜ ਮੈਚਾਂ ਦੇ ਐਂਡਰਸਨ ਤੇਂਦੁਲਕਰ ਟਰਾਫੀ ਦੇ ਵਿੱਚ ਭਾਰਤ ਅਤੇ ਇੰਗਲੈਂਡ ਵਿਚਕਾਰ ਖੇਡੇ ਜਾ ਰਹੇ ਦੂਜੇ ਟੈਸਟ ਦੇ ਦੂਜੇ ਦਿਨ ਦੂਜੇ ਸੈਸ਼ਨ ਦੇ ਵਿੱਚ ਕਪਤਾਨ ਸ਼ੁਭਮਨ ਗਿੱਲ ਨੇ ਜੋਸ਼ ਟੈਗ ਦੇ 122ਵੇਂ ਓਵਰ ਦੀ ਪੰਜਵੀਂ ਗੇਂਦ ਦੇ ਵਿੱਚ ਸਿੰਗਲ ਲਗਾ ਕੇ ਆਪਣਾ ਦੋਹਰਾ ਸੈਂਕੜਾ ਪੂਰਾ ਕੀਤਾ। ਇਹ ਗਿੱਲ ਦਾ ਟੈਸਟ ਕ੍ਰਿਕਟ ਦੇ ਵਿੱਚ ਪਹਿਲਾ ਦੋਹਰਾ ਸੈਂਕੜਾ। ਇਸ ਦੇ ਨਾਲ ਹੀ ਗਿੱਲ ਨੇ ਕਈ ਰਿਕਾਰਡ ਤੋੜੇ ਨੇ। ਭਾਰਤੀ ਕਪਤਾਨ ਸ਼ੁਭਮਨ ਗਿੱਲ ਨੇ ਮੈਚ ਦੇ ਪਹਿਲੇ ਦਿਨ 122 ਗੇਂਦਾਂ ਦੇ ਵਿੱਚ 11 ਚੌਕਿਆਂ ਦੀ ਮਦਦ ਦੇ ਨਾਲ ਆਪਣਾ ਸੈਂਕੜਾ ਬਣਾਇਆ ਸੀ। ਪਹਿਲੇ ਦਿਨ ਦੇ ਖੇਡ ਦੇ ਅੰਤ ਤੱਕ ਉਸਨੇ 226 ਗੇਂਦਾਂ ਦੇ ਵਿੱਚ 12 ਚੌਕਿਆਂ ਦੀ ਮਦਦ ਦੇ ਨਾਲ 114 ਦੌੜਾਂ ਬਣਾਈਆਂ ਸਨ। ਅੱਜ ਮੈਚ ਦੇ ਦੂਜੇ ਦਿਨ ਗਿੱਲ ਨੇ ਆਪਣੀ ਪਾਰੀ ਨੂੰ ਅੱਗੇ ਵਧਾਇਆ। ਦੂਜੇ ਸੈਸ਼ਨ ਦੇ ਵਿੱਚ 311 ਗੇਂਦਾਂ ਦਾ ਸਾਹਮਣਾ ਕਰਕੇ ਉਸਨੇ ਦੋਹਰਾ ਸੈਂਕੜਾ ਬਣਾਇਆ ਅਤੇ 21 ਚੌਕਿਆਂ ਤੇ 2 ਛੱਕਿਆਂ ਦੀ ਮਦਦ ਦੇ ਨਾਲ ਆਪਣੀਆਂ 200 ਦੌੜਾਂ ਉਸਨੇ ਪੂਰੀਆਂ ਕੀਤੀਆਂ ਨੇ। ਸ਼ੁਭਮਨ ਗਿੱਲ ਨੇ ਇੰਗਲੈਂਡ ਦੇ ਵਿੱਚ ਭਾਰਤੀ ਟੈਸਟ ਕਪਤਾਨ ਦੇ ਤੌਰ ਤੇ ਸਭ ਤੋਂ ਵੱਧ ਦੌੜਾਂ ਬਣਾਈਆਂ ਨੇ। ਉਸਨੇ 1990 ਦੇ ਵਿੱਚ ਮੈਨਚੈਸਟਰ ਓਲਡ ਟ੍ਰੈਫੋਰਡ ਦੇ ਵਿੱਚ ਮੁਹੰਮਦ ਅਜ਼ਰੂਦੀਨ ਦਾ 179 ਦੌੜਾਂ ਦਾ ਰਿਕਾਰਡ ਵੀ ਤੋੜਿਆ। ਵਿਰਾਟ ਕੋਹਲੀ 2018 ਦੇ ਵਿੱਚ ਬਰਮਿੰਘਮ ਦੇ ਵਿੱਚ 149 ਦੌੜਾਂ ਦੇ ਨਾਲ ਤੀਜੇ ਥਾਂ ਤੇ ਨੇ। ਇਸ ਦੇ ਨਾਲ ਹੀ ਗਿੱਲ ਇੰਗਲੈਂਡ ਦੇ ਵਿੱਚ ਟੈਸਟ ਦੇ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਪਹਿਲੇ ਏਸ਼ੀਆਈ ਕਪਤਾਨ ਵੀ ਬਣ ਗਏ ਨੇ। ਉਧਰ Punjab ਸਕੂਲ ਸਿੱਖਿਆ ਬੋਰਡ ਵੱਲੋਂ 2025-26 ਦੇ ਸੈਸ਼ਨ ਦੇ ਲਈ ਅਹਿਮ ਫੈਸਲਾ ਸਾਹਮਣੇ ਆਇਆ। ਪਹਿਲੀ ਜਮਾਤ ਤੋਂ ਲੈ ਕੇ 12ਵੀਂ ਜਮਾਤ ਦੇ ਸਿਲੇਬਸ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਬੋਰਡ ਨੇ ਨਵੇਂ ਵਿਸ਼ਾ ਸਿਲੇਬਸ ਹੈ ਜਿਹੜਾ ਉਹ ਜਾਰੀ ਕੀਤਾ ਹੈ। ਵਿਦਿਆਰਥੀ ਤੇ ਮਾਪਿਆਂ ਦੇ ਲਈ ਬੋਰਡ ਨੇ ਅਧਿਕਾਰਿਤ ਵੈਬਸਾਈਟ ਤੇ ਅਪਡੇਟ ਕਰਨ ਦੀ ਸੁਵਿਧਾ ਵੀ ਪ੍ਰਦਾਨ ਕੀਤੀ ਹੈ। Punjab ਸਕੂਲ ਐਜੂਕੇਸ਼ਨ ਬੋਰਡ ਵੱਲੋਂ ਜਾਰੀ ਕੀਤੇ ਗਏ ਨਵੇਂ ਸਿਲੇਬਸ ਨੂੰ ਵਿਸ਼ੇਵਾਰ ਵਿਵਸਥਿਤ ਤਰੀਕੇ ਦੇ ਨਾਲ ਵੈਬਸਾਈਟ ਤੇ ਰੱਖਿਆ ਗਿਆ, ਜਿੱਥੋਂ ਇਸ ਨੂੰ ਡਾਊਨਲੋਡ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਪ੍ਰੈਕਟੀਕਲ ਸਮੱਗਰੀ ਵੀ ਸ਼ਾਮਲ ਕੀਤੀ ਗਈ ਹੈ ਤਾਂ ਜੋ ਵਿਦਿਆਰਥੀ ਭਾਸ਼ਾ ਦੇ ਵਿੱਚ ਆਪਣੀ ਮਹਾਰਤ ਵਧਾ ਸਕਣ। ਸੋ ਪਹਿਲੀ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਿਲੇਬਸ ਨੂੰ ਬਹੁਤ ਸਰਲ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਅਤੇ ਸਿਲੇਬਸ ਨੂੰ Punjab ਸਕੂਲ ਐਜੂਕੇਸ਼ਨ ਬੋਰਡ ਦੀ ਵੈਬਸਾਈਟ ਤੋਂ ਡਾਊਨਲੋਡ ਕੀਤਾ ਜਾ ਸਕਦਾ ਹੈ। ਤੇ ਉਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦਲ ਫਟਣ ਦੀਆਂ ਅਤੇ ਹੜ੍ਹ ਆਉਣ ਦੀਆਂ ਵੱਖੋ ਵੱਖਰੀਆਂ ਘਟਨਾਵਾਂ ਦੇ ਵਿੱਚ 13 ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ 29 ਹੋਰ ਲਾਪਤਾ ਦੱਸੇ ਜਾ ਰਹੇ ਨੇ। ਮੰਗਲਵਾਰ ਨੂੰ ਮੰਡੀ ਜ਼ਿਲ੍ਹੇ ਦੇ ਵਿੱਚ ਕਈ ਜਗ੍ਹਾ ਤੇ ਬੱਦਲ ਫਟਣ ਦੀਆਂ ਘਟਨਾਵਾਂ ਘਟੀਆਂ, ਜਿਸ ਕਾਰਨ ਅਚਾਨਕ ਹੜ੍ਹ ਆ ਗਏ ਅਤੇ ਜ਼ਮੀਨ ਖਿਸਕਣ ਕਾਰਨ ਵੱਖੋ ਵੱਖਰੀਆਂ ਘਟਨਾਵਾਂ ਵਾਪਰੀਆਂ। ਇਹਨਾਂ ਵੱਖੋ ਵੱਖਰੀਆਂ ਘਟਨਾਵਾਂ ਦੇ ਵਿੱਚ 13 ਲੋਕਾਂ ਦੀ ਮੌਤ ਹੋਈ ਹੈ, ਜਦਕਿ 29 ਲੋਕ ਲਾਪਤਾ ਦੱਸੇ ਜਾ ਰਹੇ ਨੇ। ਲੋਕਾਂ ਦੀ ਮੌਤ ਅਤੇ ਲਾਪਤਾ ਹੋਣ ਤੋਂ ਇਲਾਵਾ ਹੋਰ ਵੀ ਕਈ ਨੁਕਸਾਨ ਹੋਏ ਨੇ। ਅਧਿਕਾਰੀਆਂ ਨੇ ਦੱਸਿਆ ਹੈ ਕਿ ਅੱਜ ਸਵੇਰੇ ਹੀ 2 ਲਾਸ਼ਾਂ ਹੋਰ ਬਰਾਮਦ ਕੀਤੀਆਂ ਗਈਆਂ ਨੇ, ਜਿਸ ਕਾਰਨ ਮਰਨ ਵਾਲਿਆਂ ਦੀ ਗਿਣਤੀ ਹੈ ਜਿਹੜੀ ਵੱਧ ਗਈ ਹੈ। ਇਸ ਆਫਤ ਦੇ ਵਿੱਚ 150 ਤੋਂ ਵੱਧ ਘਰ ਪ੍ਰਭਾਵਿਤ ਹੋਏ ਨੇ। 104 ਪਸ਼ੂਆਂ ਦੇ ਵਾੜੇ ਜਿਹੜੇ ਨੇ ਉਹ ਬਰਬਾਦ ਹੋ ਗਏ ਨੇ। 31 ਵਾਹਨ ਖਰਾਬ ਹੋਏ ਨੇ। ਪੁਲ ਅਤੇ ਸੜਕਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਸ ਆਫਤ ਦੇ ਵਿੱਚ 162 ਪਸ਼ੂ ਨੇ ਜਿਹੜੇ ਉਹ ਮਾਰੇ ਗਏ ਨੇ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਮੰਡੀ ਜ਼ਿਲ੍ਹੇ ਦੇ ਵਿੱਚ ਪਸ਼ੂਆਂ ਦਾ ਨੁਕਸਾਨ ਹੋਇਆ ਹੈ। ਸੋ ਸੂਬੇ ਦੀ ਰਾਹਤ ਕਾਰਜ ਵਾਲੇ ਦਸਤੇ ਦੇ ਵੱਲੋਂ ਅਤੇ ਕੇਂਦਰੀ ਰਾਹਤ ਕਾਰਜ ਫੋਰਸਾਂ ਦੇ ਵੱਲੋਂ ਇਲਾਕੇ ਦੇ ਵਿੱਚ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਨੁਕਸਾਨੇ ਗਏ ਘਰਾਂ ਦੀ ਮੁਰੰਮਤ ਦੇ ਲਈ ਵੀ ਮਦਦ ਕੀਤੀ ਜਾ ਰਹੀ ਹੈ ਅਤੇ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਣ ਦੇ ਲਈ ਵੀ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਉਹ ਕੰਮ ਕਰ ਰਹੀਆਂ ਨੇ। ਤੇ ਹੁਣ ਗੱਲ ਕਰਦੇ ਹਾਂ ਮੌਸਮ ਅਤੇ ਮਾਨਸੂਨ ਦੇ ਹਾਲਾਤਾਂ ਦੀ। ਮੌਸਮ ਵਿਭਾਗ ਦੇ ਵੱਲੋਂ 3 ਤੋਂ 8 ਜੁਲਾਈ ਦੌਰਾਨ ਭਾਰਤ ਦੇ ਵੱਖੋ ਵੱਖਰੇ ਹਿੱਸਿਆਂ ਦੇ ਵਿੱਚ ਮੀਂਹ ਅਤੇ ਤੂਫਾਨੀ ਮੌਸਮ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਦੇਸ਼ ਦੇ ਕਈ ਸੂਬਿਆਂ ਦੇ ਵਿੱਚ ਜ਼ਿਆਦਾ ਤੋਂ ਬਹੁਤ ਜ਼ਿਆਦਾ ਮੀਂਹ ਪੈਣ, ਬਿਜਲੀ ਡਿੱਗਣ ਦੇ ਨਾਲ-ਨਾਲ ਤੇਜ਼ ਹਵਾਵਾਂ ਚੱਲਣ ਦੀ ਭਵਿੱਖਬਾਣੀ ਵੀ ਕੀਤੀ ਗਈ ਹੈ। ਮੱਧ ਪ੍ਰਦੇਸ਼, ਵਰਧਾ, ਛੱਤੀਸਗੜ੍ਹ, ਉੜੀਸਾ ਦੇ ਵਿੱਚ 3 ਤੋਂ 8 ਜੁਲਾਈ ਦੇ ਵਿਚਕਾਰ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਇਸ ਤੋਂ ਇਲਾਵਾ ਛੱਤੀਸਗੜ੍ਹ ਤੇ ਉੜੀਸਾ ਦੇ ਵਿੱਚ ਖਾਸ ਕਰਕੇ 5 ਤੇ 6 ਜੁਲਾਈ ਨੂੰ ਬਹੁਤ ਭਾਰੀ ਮੀਂਹ ਪੈ ਸਕਦਾ ਹੈ। 3 ਤੋਂ 6 ਜੁਲਾਈ ਦੇ ਦੌਰਾਨ ਬਿਹਾਰ, ਪੱਛਮੀ ਬੰਗਾਲ, ਝਾਰਖੰਡ ਕਈ ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ। ਅਗਲੇ 7 ਦਿਨਾਂ ਦੇ ਵਿੱਚ ਇਹਨਾਂ ਇਲਾਕਿਆਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਦੇ ਨਾਲ ਗਰਜ, ਤੂਫਾਨ ਤੇ ਬਿਜਲੀ ਡਿੱਗਣ ਦੀ ਸੰਭਾਵਨਾ ਵੀ ਜਤਾਈ ਗਈ ਹੈ। ਇਸ ਤੋਂ ਇਲਾਵਾ ਉੱਤਰ ਪੱਛਮੀ ਭਾਰਤ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਚੰਡੀਗੜ੍ਹ, ਹਰਿਆਣਾ, ਉੱਤਰ ਪ੍ਰਦੇਸ਼, ਪੱਛਮੀ ਉੱਤਰ ਪ੍ਰਦੇਸ਼, ਪੱਛਮੀ ਰਾਜਸਥਾਨ ਤੇ ਜੰਮੂ ਕਸ਼ਮੀਰ ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ 5 ਤੋਂ 7 ਜੁਲਾਈ, Punjab ਦੇ ਹਰਿਆਣਾ ਦੇ ਵਿੱਚ 6-7 ਜੁਲਾਈ ਨੂੰ ਬਹੁਤ ਭਾਰੀ ਮੀਂਹ ਪੈਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਇਸ ਤੋਂ ਇਲਾਵਾ 30 ਤੋਂ 40 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਵੀ ਚੱਲ ਸਕਦੀਆਂ ਨੇ। ਖਾਸ ਤੌਰ ਤੇ ਜੇਕਰ Punjab ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਨੇ Punjab ਦੇ ਲਈ ਖਾਸ ਤੌਰ ਤੇ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ। ਦੂਜੇ ਪਾਸੇ ਬੀਤੇ ਕੱਲ੍ਹ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ 8.5 ਮਿਲੀਮੀਟਰ ਮੀਂਹ ਪਿਆ, ਜਦਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਮੌਸਮ ਆਮ ਵਰਗਾ ਹੀ ਰਿਹਾ। ਸੂਬੇ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ 5 ਡਿਗਰੀ ਦਾ ਕਈ ਜਗ੍ਹਾ ਤੇ ਵਾਧਾ ਦੇਖਣ ਨੂੰ ਮਿਲਿਆ, ਕਿਉਂਕਿ ਕਈ ਜਗ੍ਹਾ ਤੇ ਮੀਂਹ ਨਹੀਂ ਪੈ ਰਿਹਾ ਸੀ, ਜਿਸ ਕਾਰਨ ਹੁਮਸ ਕਾਰਨ, ਹਿਊਮਿਡਿਟੀ ਕਾਰਨ ਗਰਮੀ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਵੈਸੇ Punjab ਦੇ ਵਿੱਚ ਆਮ ਤੌਰ ਤੇ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਬਰਸਾਤ ਹੋ ਰਹੀ ਹੈ ਉੱਥੇ ਤਾਪਮਾਨ ਆਮ ਤੋਂ ਘੱਟ ਦੇਖਣ ਨੂੰ ਮਿਲ ਰਿਹਾ, ਜਿਵੇਂ ਕਿ ਬਠਿੰਡਾ ਦੇ ਵਿੱਚ ਤਾਪਮਾਨ ਵੱਧ ਦੇਖਣ ਨੂੰ ਮਿਲ ਰਿਹਾ ਸੀ, ਪਰ ਕਿਉਂਕਿ ਹਲਕੀ ਹਲਕੀ ਬਰਸਾਤ ਹੋ ਰਹੀ ਹੈ ਇਸ ਕਰਕੇ 37.3 ਡਿਗਰੀ ਵੱਧ ਤੋਂ ਵੱਧ ਤਾਪਮਾਨ ਬਠਿੰਡਾ ਦੇ ਵਿੱਚ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਸੂਬੇ ਦੇ ਵਿੱਚ 5 ਜੁਲਾਈ ਤੋਂ ਪੂਰੇ ਸੂਬੇ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। 6 ਤੇ 7 ਨੂੰ ਹਿਮਾਚਲ ਪ੍ਰਦੇਸ਼ ਤੇ ਇਸ ਦੇ ਨਾਲ ਲੱਗਦੇ 7 ਜ਼ਿਲ੍ਹਿਆਂ ਦੇ ਵਿੱਚ ਬਰਸਾਤ ਹੋ ਸਕਦੀ ਹੈ। ਮੌਸਮ ਵਿਭਾਗ ਨੇ 6 ਜੁਲਾਈ ਨੂੰ ਸੂਬੇ ਦੇ ਵਿੱਚ ਇੱਕ ਵਾਰ ਫਿਰ ਤੋਂ ਔਰੇਂਜ ਅਲਰਟ ਜਾਰੀ ਕੀਤਾ ਤੇ ਵਿਆਪਕ ਪੱਧਰ ਤੇ 6, 7 ਤੇ 8 ਜੁਲਾਈ ਨੂੰ ਪੂਰੇ ਸੂਬੇ ਦੇ ਵਿੱਚ ਬਰਸਾਤ ਹੋਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਗਈ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।